ਅੱਜ ਗੱਲਬਾਤ ਕਰਾਂਗੇ ਕਿ ਪਾਣੀ ਦੀ ਸੰਭਾਲ ਕਿਉਂ ਤੇ ਕਿਵੇਂ ਕਰੀਏ। ਪਾਣੀ ਅਸੀਂ ਰੋਜ਼ ਯੂਜ਼ ਕਰਦੇ ਹਾਂ, ਭਾਵੇਂ ਪੀਣ ਲਈ, ਨਹਾਉਣ ਲਈ, ਫਾਰਮਿੰਗ ਲਈ, ਇਰੀਗੇਸ਼ਨ ਲਈ ਔਰ ਬਹੁਤ ਸਾਰੀਆਂ ਇੰਡਸਟਰੀਜ਼ ਵਿੱਚ, ਔਰ ਇਹਦੇ ਨਾਲ ਨਾਲ ਸਾਡੀ ਆਪਣੀ ਬਾਡੀ ਵਾਸਤੇ, ਸਾਡੇ ਬਲੱਡ ਸਰਕੂਲੇਸ਼ਨ ਲਈ, ਮੈਟਾਬੋਲਿਜ਼ਮ ਲਈ ਪਾਣੀ ਦੀ ਜਿਹੜੀ ਜ਼ਰੂਰਤ ਹੈ ਉਹ ਬਹੁਤ ਜ਼ਿਆਦਾ ਹੈ। ਅਸੀਂ ਅਗਰ ਪਾਣੀ ਸੇਵ ਕਰਾਂਗੇ ਤਾਂ ਇਹਦੇ ਨਾਲ ਨਾਲ ਐਨਰਜੀ ਵੀ ਸੇਵ ਹੋਏਗੀ। ਹੁਣ ਐਨਰਜੀ ਚਾਹੀਦੀ ਹੈ ਪਾਣੀ ਨੂੰ ਫਿਲਟਰ ਕਰਨ ਲਈ, ਉਹਨੂੰ ਗਰਮ ਕਰਨ ਲਈ, ਔਰ ਪਾਣੀ ਨੂੰ ਪੰਪ ਕਰਕੇ ਸਾਡੇ ਘਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ, ਔਰ ਇੱਥੇ ਐਨਰਜੀ ਕਿੰਨੀ ਲੱਗਦੀ ਹੈ। ਸੋ ਪਾਣੀ ਸੇਵ ਕਰਾਂਗੇ ਤੇ ਐਨਰਜੀ ਆਪਣੇ ਆਪ ਨਾਲ ਸੇਵ ਹੋ ਜਾਏਗੀ। ਅਗਰ ਅਸੀਂ ਐਨਰਜੀ ਨਹੀਂ ਸੇਵ ਕਰਦੇ, ਪਾਣੀ ਨਹੀਂ ਸੇਵ ਕਰਦੇ, ਪਾਣੀ ਘਟ ਗਿਆ, ਕੱਲ੍ਹ ਨੂੰ ਬੜੀਆਂ ਪ੍ਰੋਬਲਮ ਆ ਸਕਦੀਆਂ ਸਾਡੀਆਂ ਫਿਊਚਰ ਜਨਰੇਸ਼ਨ ਨੂੰ। ਸਾਨੂੰ ਪੀਣ ਲਈ, ਖਾਣ ਲਈ ਔਰ ਸਾਡੀਆਂ ਕ੍ਰੌਪਸ ਲਈ, ਔਰ ਇਕਨੋਮਿਕ ਡਿਕਲਾਈਨ ਵੀ ਤੇ ਹੋ ਸਕਦੀ ਹੈ। ਪਾਣੀ ਜਿਹੜਾ ਹੈ ਇਹ ਸਾਨੂੰ ਆਪਣੀ ਫਿਊਚਰ ਜਨਰੇਸ਼ਨ ਵਾਸਤੇ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਇਸ ਕਰਕੇ ਕੋਸ਼ਿਸ਼ ਕਰੀਏ ਕਿ ਅਸੀਂ ਧਿਆਨ ਨਾਲ ਪਾਣੀ ਨੂੰ ਯੂਜ਼ ਕਰੀਏ, ਔਰ ਇਹ ਹੈ ਕਿ ਸਾਡੀਆਂ ਫਿਊਚਰ ਜਨਰੇਸ਼ਨ ਜਾਂ ਸਾਡੇ ਆਉਣ ਵਾਲੇ ਕੱਲ੍ਹ ਵਾਸਤੇ ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਕਿਵੇਂ ਬਚਾ ਸਕਦੇ ਹਾਂ? ਸਭ ਤੋਂ ਪਹਿਲੇ ਤੇ ਨਹਾਉਣ ਲੱਗਿਆਂ ਅਸੀਂ ਜਰਾ ਕੁ ਸ਼ਾਵਰ ਜਿਹੜਾ ਹੈ ਇਹ ਥੋੜ੍ਹਾ ਘੱਟ ਟਾਈਮ ਲਈ ਯੂਜ਼ ਕਰੀਏ, ਔਰ ਕਈ ਵਾਰ ਅਸੀਂ ਫੁੱਲ ਸਪੀਡ 'ਤੇ ਪਾਣੀ ਛੱਡਿਆ ਹੁੰਦਾ, ਉਹਨੂੰ ਉਹਦੀ ਸਪੀਡ ਘੱਟ ਹੋ ਸਕਦੀ ਹੈ। ਅਸੀਂ ਜਿਹੜੇ ਸਾਡੇ ਸ਼ਾਵਰ ਹੈੱਡ ਨੇ ਉਹ ਥੋੜ੍ਹੇ ਜਿਹੇ ਵਾਟਰ ਸੇਵਿੰਗ ਵਾਲੇ ਵੀ ਇੰਸਟਾਲ ਕਰ ਸਕਦੇ ਹਾਂ। ਔਰ ਅਗਰ ਅਸੀਂ ਇੱਕ ਜਾਂ ਦੋ ਮਿੰਟ ਪਾਣੀ ਘੱਟ ਯੂਜ਼ ਕਰੀਏ, ਅਸੀਂ ਜੇਕਰ ਛੇ ਮਿੰਟ ਲਾਉਂਦੇ ਹਾਂ, ਪੰਜ ਮਿੰਟ ਲਾਉਂਦੇ ਹਾਂ ਨਹਾਉਣ ਨੂੰ, ਤੁਸੀਂ ਚਾਰ ਮਿੰਟ ਲਾ ਲਓ ਔਰ ਦੇਖੋ ਕਿ ਸਾਲ ਦੇ ਵਿੱਚ ਕਿੰਨਾ ਗੈਲਨ ਪਾਣੀ ਤੁਸੀਂ ਸੇਵ ਕਰੋਗੇ। ਇਸੇ ਤਰ੍ਹਾਂ ਜਿਹੜੇ ਟੋਇਲਟ ਨੇ, ਟੋਇਲਟ ਦੀ ਜਿਹੜੀ ਹੈ ਉਹ ਪਹਿਲੇ ਤਾਂ ਲੀਕ ਵਗੈਰਾ ਚੈੱਕ ਕਰਕੇ ਰੱਖੋ ਕਿ ਕਿਤੇ ਕੋਈ ਲੀਕ ਤੇ ਨਹੀਂ ਕਰ ਰਿਹਾ। ਔਰ ਜਿਹੜੇ ਅੱਜ ਕੱਲ੍ਹ ਨਵੇਂ ਵਾਟਰ ਐਫੀਸ਼ੀਐਂਟ ਟੋਇਲਟ ਆ ਰਹੇ ਨੇ, ਕੀ ਅਸੀਂ ਉਹ ਯੂਜ਼ ਕਰ ਰਹੇ ਹਾਂ? ਔਰ ਜਿਹੜੇ ਪੁਰਾਣੇ ਟੋਇਲਟ ਸੀਗੇ ਉਹਨਾਂ ਦੀਆਂ ਟੈਂਕੀਆਂ ਬਹੁਤ ਵੱਡੀਆਂ ਸੀ, ਉਹਨਾਂ ਦਾ ਤੁਸੀਂ ਜਿਹੜਾ ਸੈੱਟ ਕਰ ਲਓ ਕਿ ਉਹ ਟੋਇਲਟ ਦਾ ਜਿਹੜਾ ਟੈਂਕ ਹੈ ਉਹ ਪੂਰਾ ਨਾ ਭਰੇ, ਮੇਬੀ ਅੱਧਾ ਭਰੇ, ਉਹਦੇ ਨਾਲ ਪਾਣੀ ਜਿਹੜਾ ਉਹ ਸੇਵ ਹੋਏਗਾ। ਔਰ ਕਈ ਵਾਰੀ ਸਾਡੀ ਆਦਤ ਹੁੰਦੀ ਹੈ ਕਿ ਅਸੀਂ ਕਲੀਨੈਕਸ ਫੜਿਆ, ਹੱਥ ਸਾਫ਼ ਕੀਤੇ ਅਤੇ ਟੋਇਲਟ ਸੁੱਟਤਾ। ਹੁਣ ਉਹ ਟੋਇਲਟ ਚੱਲੇਗੀ, ਓਨਾ ਪਾਣੀ ਵੇਸਟ ਹੋਏਗਾ। ਇਹਦੇ ਨਾਲੋਂ ਤੁਸੀਂ ਗਾਰਬੇਜ ਯੂਜ਼ ਕਰੋ। ਹੁਣ ਜਿਹੜਾ ਸਾਡਾ ਟੈਪ ਵਾਟਰ ਹੈ, ਹੁਣ ਜਦੋਂ ਅਸੀਂ ਬਰੱਸ਼ ਕਰਦੇ ਹਾਂ ਜਾਂ ਜਿਹੜੇ ਲੋਕ ਸ਼ੇਵ ਕਰਦੇ ਨੇ, ਫੁੱਲ ਸਪੀਡ 'ਤੇ ਪਾਣੀ ਛੱਡਿਆ ਹੁੰਦਾ, ਔਰ ਜਿਹੜੇ ਦੋ ਚਾਰ ਮਿੰਟ ਬਰੱਸ਼ ਕਰਨ ਨੂੰ ਲਾਉਣੇ ਆ, ਉਹ ਪਾਣੀ ਓਨਾ ਚਿਰ ਤੁਸੀਂ ਬੰਦ ਕਰ ਲਓ ਜਾਂ ਉਹਦੀ ਸਪੀਡ ਬਹੁਤ ਜ਼ਿਆਦਾ ਘੱਟ ਕਰ ਲਓ। ਜੇ ਜ਼ਰੂਰ ਚਲਾਉਣਾ ਹੀ ਹੈ ਤਾਂ ਬਹੁਤ ਘੱਟ ਰਹੋ ਕਿ ਪਾਣੀ ਬਹੁਤਾ ਵੇਸਟ ਨਾ ਹੋਵੇ। ਅਤੇ ਇਸੇ ਤਰ੍ਹਾਂ ਜਦੋਂ ਅਸੀਂ ਵੈਜੀਟੇਬਲਸ ਧੋਂਦੇ ਹਾਂ, ਡਿਸ਼ਿਸ ਧੋਂਦੇ ਹਾਂ, ਉਦੋਂ ਵੀ ਧਿਆਨ ਰੱਖਿਆ ਜਾਏ। ਵੈਜੀਟੇਬਲਸ ਜਾਂ ਫਰੂਟਸ ਧੋਣੇ ਨੇ, ਕਿਸੇ ਬੋਲ 'ਚ ਪਾਣੀ ਪਾ ਕੇ ਉਹਦੇ 'ਚ ਥੋੜ੍ਹਾ ਜਿਹਾ ਵਿਨੇਗਰ ਤੁਸੀਂ ਪਾ ਕੇ ਆਪਣੀਆਂ ਵੈਜੀਟੇਬਲਸ ਜਾਂ ਫਰੂਟ ਧੋ ਲਓ ਔਰ ਫਿਰ ਉਹਨੂੰ ਰਿੰਸ ਦੁਬਾਰਾ ਕਰ ਲਓ। ਇਹ ਨਹੀਂ ਕਿ ਤੁਸੀਂ ਚੱਲਦੇ ਪਾਣੀ 'ਚ ਤੁਸੀਂ ਕਿੰਨਾ ਚਿਰ ਲਾ ਦਿਓ ਇਹਨਾਂ ਨੂੰ ਧੋਂਦੇ ਹੀ। ਇਸੇ ਤਰ੍ਹਾਂ ਜਦੋਂ ਭਾਂਡੇ ਵੀ ਧੋਣੇ ਆ, ਉਦੋਂ ਵੀ ਸਿੰਕ ਪਾਣੀ ਦਾ ਭਰ ਕੇ ਇੱਕ ਵਾਰੀ ਉਹਦੇ 'ਚ ਤੁਸੀਂ ਆਪਣਾ ਰਿੰਸ ਕਰਕੇ ਰੱਖ ਲਓ, ਪਰ ਪੂਰੀ ਸਪੀਡ 'ਤੇ ਨਾ ਛੱਡੋ। ਕਈ ਵਾਰੀ ਪੂਰੀ ਸਪੀਡ 'ਤੇ ਪਾਣੀ ਛੱਡਿਆ ਹੁੰਦਾ, ਭਾਂਡੇ ਧੁੱਪ ਰਹੇ ਨੇ, ਅੱਧੀਆਂ ਛਿੱਟਾਂ ਸਾਹਮਣੇ ਵਿੰਡੋ 'ਚ ਪੈ ਰਹੀਆਂ ਨੇ, ਆਸੇ-ਪਾਸੇ ਪੈ ਰਹੀਆਂ, ਤੁਹਾਡੇ ਆਪਣੇ ਉੱਤੇ ਪੈ ਰਹੀਆਂ ਨੇ। ਉਹੀ ਅਗਰ ਉਹਦੀ ਸਪੀਡ ਘੱਟ ਕਰਕੇ ਵੀ ਅਸੀਂ ਧੋ ਲਾਂਗੇ ਭਾਂਡੇ, ਤਾਂ ਵੀ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਔਰ ਜਿਹੜੇ ਅਪਲਾਇੰਸਿਸ ਨੇ, ਡਿਸ਼ ਵਾਸ਼ਰ ਕਈ ਵਾਰੀ ਪੂਰਾ ਭਰਦਾ ਵੀ ਨਹੀਂ ਗਾ ਔਰ ਅਸੀਂ ਉਸੇ ਤਰ੍ਹਾਂ ਚਲਾ ਦਿੰਦੇ ਹਾਂ, ਪਰ ਪੂਰਾ ਭਰਿਆ ਹੋਵੇ, ਅਗਰ ਇੱਕ ਦਿਨ ਨਹੀਂ ਚੱਲਿਆ, ਅਗਲੇ ਦਿਨ ਚਲਾ ਦਿਓ, ਤੀਸਰੇ ਦਿਨ ਚਲਾ ਦਿਓ, ਪਰ ਪੂਰਾ ਡਿਸ਼ ਵਾਸ਼ਰ ਭਰਿਆ ਹੋਵੇ ਤਾਂ ਹੀ ਤੁਸੀਂ ਚਲਾਓ ਅਤੇ ਪਾਣੀ ਤੇ ਤੁਹਾਡਾ ਫਿਰ ਉਹਦੇ ਨਾਲ ਕਾਫੀ ਸੇਵ ਹੋਏਗਾ। ਇਸੇ ਤਰ੍ਹਾਂ ਵਾਸ਼ਿੰਗ ਮਸ਼ੀਨਸ ਨੇ, ਪੂਰਾ ਲੋਡ ਹੋਵੇ ਤਾਂ ਧੋਵੋ, ਪਰ ਕਈ ਮਸ਼ੀਨਾਂ ਦੇ ਵਿੱਚ ਹਾਫ ਲੋਡ, ਕੁਆਟਰ ਲੋਡ ਦਾ ਆਪਸ਼ਨ ਹੁੰਦਾ ਅਤੇ ਯੂਜ਼ ਕਰੋ, ਉਹ ਤੁਸੀਂ ਆਲਵੇਜ਼ ਯੂਜ਼ ਕਰੋ। ਔਰ ਅੱਜ ਕੱਲ੍ਹ ਤਾਂ ਐਨਰਜੀ ਸਟਾਰ ਸਰਟੀਫਾਈਡ ਅਪਲਾਇੰਸਿਸ ਵੀ ਮਿਲਣ ਲੱਗ ਗਏ ਨੇ, ਸੋ ਕੋਸ਼ਿਸ਼ ਕਰੋ ਕਿ ਉਹ ਤੁਸੀਂ ਯੂਜ਼ ਕਰੋ ਔਰ ਆਪਣੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਮੇਨਟੇਨ ਕਰਕੇ ਰੱਖੋ, ਦੇਖੋ ਕੋਈ ਲੀਕ ਵਗੈਰਾ ਤਾਂ ਨਹੀਂ। ਔਰ ਇਸੇ ਤਰ੍ਹਾਂ ਪਾਣੀ ਜੱਗ ਦਾ ਭਰ ਕੇ ਕਈ ਲੋਕਾਂ ਨੇ ਫਰਿੱਜ 'ਚ ਰੱਖਿਆ ਹੁੰਦਾ, ਬੜੀ ਵਧੀਆ ਚੀਜ਼ ਹੈ। ਜਿੰਨਾ ਲੋਕਾਂ ਨੂੰ ਆਦਤ ਹੈ ਕਿ ਠੰਡਾ ਪਾਣੀ ਪੀਣ ਦੀ, ਤੁਸੀਂ ਫਰਿੱਜ 'ਚ ਰੱਖ ਲਓ। ਔਰ ਕਈ ਵਾਰੀ ਅਸੀਂ ਅਗਰ ਟੈਪ ਵਾਟਰ ਹੈ ਜਿਹੜਾ, ਉਹ ਕਿੰਨਾ ਚਿਰ ਚੱਲਦਾ ਰਹਿੰਦਾ ਜਿੰਨਾ ਚਿਰ ਤੱਕ ਠੰਡਾ ਪਾਣੀ ਨਹੀਂ ਆਉਂਦਾ। ਸੋ ਜਿਹੜੇ ਲੋਕ ਠੰਡਾ ਪਾਣੀ ਪੀਂਦੇ ਨੇ, ਉਹ ਜੱਗ ਪਾਣੀ ਦਾ ਭਰ ਕੇ ਆਪਣੇ ਫਰਿੱਜ 'ਚ ਰੱਖ ਲਓ। ਔਰ ਗਾਰਡਨਿੰਗ, ਹੁਣ ਗਰਮੀਆਂ ਦੇ ਵਿੱਚ ਗਾਰਡਨਿੰਗ ਜਿਹੜੀ ਹੈ, ਲੋਕਾਂ ਨੇ ਘਰ ਸਬਜ਼ੀਆਂ ਲਾਈਆਂ ਨੇ, ਬਾਹਰ ਘਾਹ ਨੂੰ ਪਾਣੀ ਦੇਣਾ, ਉਸ ਟਾਈਮ ਖਿਆਲ ਰੱਖਿਆ ਜਾਏ ਕਿ ਅਰਲੀ ਮਾਰਨਿੰਗ ਜਾਂ ਸ਼ਾਮ ਨੂੰ ਲੇਟ, ਉਸ ਟਾਈਮ ਤੁਸੀਂ ਪਾਣੀ ਦਿਓ ਤਾਂ ਜ਼ਿਆਦਾ ਬੈਟਰ ਹੈ, ਇਵੈਪੋਰੇਸ਼ਨ ਜਿਹੜੀ ਹੈ ਉਹ ਘੱਟ ਹੋਏਗੀ। ਜਿਨ੍ਹਾਂ ਨੇ ਸਪ੍ਰਿੰਕਲਰ ਸਿਸਟਮ ਲਾਏ ਹੋਏ ਨੇ, ਉਹ ਅਗਰ ਸਵੇਰੇ ਸਵੇਰੇ ਟਾਈਮ ਸੈੱਟ ਕਰ ਦਿਆ ਕਰਨ ਕਿ ਦਸ ਮਿੰਟ ਰੋਜ਼ ਚੱਲ ਪਏ, ਉਹ ਵੀ ਠੀਕ ਹੈ, ਕਿਉਂਕਿ ਕਈ ਵਾਰੀ ਲੋਕ ਘੰਟਾ ਘੰਟਾ, ਦੋ ਦੋ ਘੰਟੇ ਪਾਣੀ ਬਾਹਰ ਚੱਲਦਾ ਰਹਿੰਦਾ, ਸੜਕਾਂ ਦੇ ਉੱਤੇ ਪਾਣੀ ਜਾ ਰਿਹਾ, ਪਰ ਕਿੰਨਾ ਦੇਖੋ ਪਾਣੀ ਉਸ ਟਾਈਮ ਵੇਸਟ ਹੋ ਰਿਹਾ। ਅਤੇ ਸਪ੍ਰਿੰਕਲ ਸਿਸਟਮ ਨਾਲ ਐਟਲੀਸਟ ਤੁਸੀਂ ਉਹਦਾ ਟਾਈਮ ਸੈੱਟ ਕਰ ਦਿਓ ਕਿ ਰੋਜ਼ ਸਵੇਰੇ ਅਰਲੀ ਮਾਰਨਿੰਗ ਤੁਹਾਡੇ ਉੱਠਣ ਤੋਂ ਪਹਿਲੇ ਘਾਹ ਨੂੰ ਪਾਣੀ ਲੱਗਿਆ ਹੋਵੇ ਜਾਂ ਲੇਟ ਨਾਈਟ ਲੱਗਿਆ ਹੋਵੇ। ਔਰ ਅਗਰ ਜਿਹੜੀ ਮਲਚ ਮਿਲ ਜਾਂਦੀ ਹੈ, ਉਹ ਕੰਸੀਡਰ ਕਰੋ, ਤੁਸੀਂ ਯੂਜ਼ ਕਰੋ, ਉਹਨੂੰ ਆਪਣੇ ਪਲਾਂਟਸ ਦੇ ਵਿੱਚ ਪਾ ਲਓ। ਬੂਰਾ ਜਿਹੜਾ ਮਿਲ ਜਾਂਦਾ ਹੈ ਸਟੋਰਾਂ ਤੋਂ, ਉਹ ਅਗਰ ਪਲਾਂਟਸ ਦੇ ਵਿੱਚ ਪਾਇਆ ਹੋਇਆ ਉਹ ਮੋਇਸਚਰ ਕਾਫੀ ਦੇਰ ਤੱਕ ਤੁਹਾਡੇ ਪਲਾਂਟਸ 'ਚ ਰਹੇਗਾ। ਔਰ ਬਾਹਰ ਦੀਆਂ ਪਾਈਪਾਂ ਜਿਹੜੀਆਂ ਨੇ, ਉਹ ਵੀ ਧਿਆਨ 'ਚ ਰੱਖੋ ਕਿ ਪਾਈਪਾਂ, ਫੋਸੈਟਸ ਜਿਹੜੇ ਨੇ, ਉਹ ਕਿਤੇ ਲੀਕ ਵਗੈਰਾ ਤਾਂ ਨਹੀਂ ਕਰ ਰਹੇ।
ਇਸੇ ਤਰ੍ਹਾਂ ਤੁਸੀਂ ਆਪਣੀ ਜਦੋਂ ਕਾਰ ਧੋਣੀ ਹੈ ਤੇ ਮੇਕ ਸ਼ੋਰ, ਵੈਸੇ ਤੇ ਹੋਜ਼ ਨਾਲ ਨਾ ਧੋਤੀ ਜਾਏ ਤੇ ਚੰਗਾ, ਪਰ ਜੇ ਤੁਸੀਂ ਵਾਟਰ ਹੋਜ਼ ਨਾਲ ਧੋਣਾ ਵੀ ਹੈ ਤੇ ਪਾਣੀ ਦੀ ਸਪੀਡ ਜਿਹੜੀ ਹੈ ਉਹ ਬਹੁਤ ਜ਼ਿਆਦਾ ਘੱਟ ਕਰਕੇ ਫਿਰ ਆਰਾਮ ਨਾਲ ਧੋਵੋ। ਤੇ ਕਈ ਲੋਕਾਂ ਨੇ ਬਾਹਰ ਵੱਡੇ ਡਰਮ, ਕੰਟੇਨਰ ਰੱਖੇ ਹੁੰਦੇ ਨੇ ਜਿਹੜਾ ਮੀਂਹ ਦਾ ਪਾਣੀ ਆ ਇਕੱਠਾ ਕਰਨ ਵਾਸਤੇ, ਔਰ ਉਹੀ ਮੀਂਹ ਦਾ ਪਾਣੀ ਅਸੀਂ ਬਾਅਦ 'ਚ ਆਪਣੀ ਗਾਰਡਨਿੰਗ ਲਈ, ਆਪਣੇ ਘਰ ਲਈ ਵੀ ਯੂਜ਼ ਕਰ ਸਕਦੇ ਹਾਂ। ਸੋ ਕੋਸ਼ਿਸ਼ ਕਰੋ ਕਿ ਇਹ ਪਾਣੀ ਜਿਹੜਾ ਹੈ, ਪਰ ਰੇਨ ਵਾਟਰ ਆਪਣੀ ਗਾਰਡਨਿੰਗ ਵਾਸਤੇ ਯੂਜ਼ ਕਰੋ। ਆਪਣਾ ਜਿਹੜਾ ਪਾਣੀ ਦਾ ਬਿੱਲ ਹੈ ਉਹਨੂੰ ਮੋਨੀਟਰ ਕਰੋ। ਆਪਣੇ ਜਿਹੜੇ ਤੁਹਾਡੇ ਅਗਰ ਬਾਹਰ ਤੁਹਾਡੇ ਲੱਗੇ ਹੋਏ ਨੇ, ਜੇ ਤੁਸੀਂ ਯੂਜ਼ ਕਰਦੇ ਹੋ, ਕਿੰਨਾ ਕੁ ਪਾਣੀ ਯੂਜ਼ ਕਰਦੇ ਹੋ, ਆਪਣੇ ਮੀਟਰ ਦੇਖ ਕੇ ਰੱਖੋ ਕਿ ਕਿੰਨਾ ਪਾਣੀ ਰੋਜ਼ ਤੁਸੀਂ ਯੂਜ਼ ਕਰ ਰਹੇ ਹੋ।